ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨੋਰਮਲ ਰੇਟ 'ਚ ਜਿਹੜੀਆਂ ਵਾ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਦੋ ਸੂਈਆਂ ਵਾ ਤੇ ਇੱਕ ਆਹ ਵਾਲੀ ਜਰਸੀ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਆਪਾਂ ਡਿਟੇਲ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਆਪ ਚਵਾਈ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9781897029 ਜੀ।
ਠੀਕ ਹੈ। ਤੇ ਉਹਦੇ ਨਾਲ ਵੇਖ ਗਿਆ ਮਾਲ ਸਾਰਾ ਫਿਰ?
ਵੇਖ ਗਿਆ, ਵੇਖ ਗਿਆ। ਉਹ ਤੋਂ ਬਾਅਦ ਫੇਰ ਆਈਆਂ, ਉਹ ਵੀ ਵੇਖ ਗਈਆਂ, ਕੱਲ੍ਹ ਦੀਆਂ ਆਈਆਂ ਜੀ।
ਠੀਕ। ਅੱਛਾ, ਤੇ ਅੱਜ ਇੱਕ ਤੋਕੜ ਗੱਭਣ ਵੀ ਆ ਹਨਾ?
ਹਾਂਜੀ ਹਾਂਜੀ ਹਾਂਜੀ, ਇੱਕ ਤੋਕੜ ਗੱਭਣ ਜੀ ਤੇ ਦੋ ਸੂਈਆਂ ਜੀ।
ਠੀਕ ਹੈ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ। ਬੱਚਾ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਦਿਨਾਂ ਦਾ ਆ। ਤੇ ਦੁੱਧ ਕਿੰਨਾ ਜੀ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਬੱਚੇ ਦਾ ਪਾ ਕੇ ਵੀਰ ਜੀ 12 ਕਿਲੋ ਜੀ ਤਿਆਰ ਜਿਹੜਾ, ਮੇਰੇ ਘਰ ਆਣ ਕੇ ਚਾਰ ਡੰਗ ਦੇ ਭਾਵੇਂ ਚੋ ਕੇ ਖੜੇ ਜੀ।
ਤਿਆਰ ਜੇ ਮੌਕੇ ਤੇ? ਤੇ ਸੂਆ
ਸੂਆ ਪਹਿਲਾ, ਮੂੰਹੋਂ ਚਾਰ ਦੰਦ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਫੜ, ਮੂੰਹੋਂ ਚਾਰ ਦੰਦ।
ਠੀਕ ਆ। ਦੰਦ ਵੀ ਇਹਦੇ ਚੈੱਕ ਕਰਾ ਦਈਏ ਆਪਾਂ।
ਆ ਕਰਾ ਲਈ, ਉਧਰ ਘੁਮਾ ਦੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਵਜਨ ਦੀ ਚੰਗੀ ਆ ਜਰਸੀ ਕ੍ਰੋਸ ਦੇ ਹਿਸਾਬ ਨਾਲ। ਆਹ ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ, ਸਾਈਡਾਂ ਵਾਲੇ ਦੰਦ ਜੇ ਤੋੜਨੇ ਆ ਇਹਨੇ। ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ, ਮਗਰਲੇ ਥਣ ਥੋੜੇ ਉੱਚੇ ਰੱਖਦੀ ਹੈ। ਹਾਂ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਥਣ ਮਗਰਲੇ ਵੀ ਹੱਥ ਚ ਆਉਣ ਵਾਲੇ ਆ, ਉਹ ਥੋੜੇ ਉਤਰਾ ਉੱਚੇ ਲੱਗੇ ਆ ਜਿਹੜੇ। ਤੇ ਉਤਰਾ ਵੀਰ ਜੀ ਥਣ ਥਣ ਪੂਰੇ ਜੇ?
ਓਕੇ ਓਕੇ, ਥਣ ਇੱਕ ਨਿੱਕਾ ਰੱਖਦੀ ਥਣ ਚ, ਉਹਨੂੰ ਬਾਅਦ ਘੱਟ ਹੋਊਗੀ, ਉਹਦੀ ਗਾਰੰਟੀ ਹੋਊਗੀ ਆਪਣੀ।
ਅੱਛਾ ਅੱਛਾ, ਤਾਂ ਦੁੱਧ ਪੂਰਾ ਆ।
ਹਾਂਜੀ, ਦੁੱਧ ਪੂਰਾ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇੱਕ ਬੇਨਤੀ ਜੀ, ਜਿਨ੍ਹਾਂ ਕੋਲ ਲਈ ਜੇ ਨਾ, ਉਹਨਾਂ ਸਾਰੇ ਡੰਗਰ ਪਹਾੜੇ ਤੇ ਲਾਏ ਜੀ, ਵੀ ਨਾਲ ਗਾੜੀ ਵੰਡ ਪਾ ਲੈਣਾ ਤੇ ਬੱਚਾ ਛੱਡ ਕੇ ਰੱਸੀ ਪਾ ਕੇ ਚੋਣੀ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨੇ ਦੀ ਦੇਣੀ ਫਿਰ ਆਪਾਂ ਇਹ?
ਇਹ ਦੇ ਦਈਏ ਵੀਰ ਜੀ 35 ਦੀ।
ਹਾਂਜੀ, 35 ਦੀ ਨਾ ਦਈਏ, ਕਰ ਦਈਏ ਕੋਈ ਮਾਨਤਾ ਨਾ ਹੋਰ।
35 ਦੀ ਦੱਸ ਦੋ, ਕਰ ਦੋ ਜਿੰਨਾ ਕਰਨਾ ਜੀ।
32 ਦੀ ਦੇ ਦਈਏ?
ਦੇ ਦਾਂਗੇ 32 ਦੀ, ਕੋਈ ਨਹੀਂ।
ਠੀਕ ਆ,
ਕੋਈ ਵੀਰ ਭਰਾ ਫੋਨ ਲਾਊ, ਕਰ ਦਾਂਗੇ ਮਾਨਤਾਨ ਹੋਰ ਕਰ ਦਾਂਗੇ, ਕਰ ਦਾਂਗੇ ਜੀ, ਕਰ ਦਾਂਗੇ।
ਖੁੱਲਾ ਕਰ ਦੋਗੇ ਮਾਨਤਾ? ਠੀਕ ਆ। ਤੇ ਹੁਣ ਆਹ ਜਿਹੜੀ ਗਾਂ ਜੇ?
ਹਾਂਜੀ, ਇਹ ਵੀ ਸੂਈ ਹੈ,
ਠੀਕ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਹੀ ਬੱਚਾ ਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੇਖ ਲਓ, ਕੋਈ 10-15 ਦਿਨ ਹੋ ਹੀ ਗਏ ਹੋਣੇ ਜੀ।
ਠੀਕ ਆ।
ਹਾਂਜੀ ਹਾਂਜੀ, ਇਹਦੇ ਕੋਲ ਬੱਚੇ ਦਾ ਪਾ ਕੇ 10 ਕਿਲੋ ਜੇ, ਇਹ ਅਗਲੇ ਥਣ ਦੀ ਢਿੱਲ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ? ਠੀਕ ਆ।
ਹਾਂਜੀ ਹਾਂਜੀ, ਤੋਰ।
ਤੋਰ ਦੋ ਫਿਰ ਇਹਨਾਂ ਨੂੰ।
ਹਾਂ, ਦੇਖ ਸਕਦੇ ਥਣ ਇਹਦੇ, ਅਗਲਾ ਥਣ ਨਹੀਂ ਇਹਦਾ ਚੱਲਦਾ। 10 ਕਿਲੋ ਹੈਗਾ ਜੀ ਪੱਕਾ ਦੁੱਧ?
ਯਾਰ ਮੇਰੇ ਘਰ ਆਣ ਕੇ ਵੀਰ ਜੀ ਚਵਾਈ ਕਰਕੇ ਖੜਨ, ਭਾਵੇਂ ਚਾਰ ਡੰਗ ਚੋ ਕੇ ਖੜਨ।
ਅੱਛਾ, ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੋਣੀ ਕਹਿੰਦੇ ਵੀ ਇੱਥੇ ਆ ਕੇ ਭਾਵੇਂ ਆਪਣੀ ਚਾਰ ਡੰਗ ਚਵਾਈ ਕਰਕੇ ਲੈ ਜਾਓ, ਆਪਣੀ ਤਸੱਲੀ ਕਰਕੇ ਪੁੱਛ ਲਿਆ ਕਰੋ ਜਿੱਥੋਂ ਵੀ ਲੈਣਾ ਹੁੰਦਾ।
ਮੈਂ ਤਾਂ ਸਾਡਾ ਥੋੜਾ ਮਰਜੀ ਤੁਹਾਡੇ ਘਰ
ਨਹੀਂ, ਮੈਂ ਤੇ ਪਹਿਲੋਂ ਕਹਿ ਤਾ ਮੈਂ ਮੈਂ ਵੀ ਇਹ ਕਰਮਾਂ ਦੀ ਲੈਣੇ ਦੇਣੇ ਹੁੰਦੇ। ਮੈਂ ਉਹਦੇ ਘਰੋਂ ਸਹੀ ਸਲਾਮਤ ਖੜੀ।
ਬਾਕੀ ਆ ਪਿੱਛੇ ਕਈ ਵਾਰੀ ਗੱਡੀ 'ਚ ਥੋੜ੍ਹੀਆਂ ਬਹੁਤੀਆਂ ਲੱਗ ਜਾਂਦੀਆਂ, ਤਾਂ ਕਰਕੇ ਇੱਥੇ ਹਲਦੀ ਲਾਈ ਆ, ਤਾਂ ਕਰਕੇ ਰੰਗ ਜਿਹਾ ਬਦਲਿਆ।
ਆ ਮਗਰੋਂ ਛਿੱਲੀ ਜਿਹੀ ਉਹਦੇ ਨਾਲ ਬੱਚੇ ਦਾ ਲੋਇਆ ਪੁੱਤ।
ਤੇ ਆ ਥਣ ਇਹਦੇ ਦੇਖ ਸਕਦੇ ਜੀ ਦੂਸਰੇ ਪਾਸੇ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਜੇ ਤੇ ਹੁੰਦੇ ਚਾਰੇ ਥਣ ਤੇ ਫਿਰ ਵੱਛੀ ਤੇ ਹੈਗੀ 30,000 ਦੀ, ਹੁਣ 25 ਦੇ ਦਈਏ।
ਹਾਂਜੀ ਹਾਂਜੀ, ਕਰ ਦਈਏ ਕੋਈ ਛੋਟ ਛਾਟ ਹੋਰ?
ਕਰ ਦੋ ਜਿੰਨੀ ਕਰਨੀ ਹੈ, ਦੇ ਦਾਂਗੇ ਬਾਈ ਦੀ, ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਕੋਈ ਫੋਨ ਲਾਊਗਾ।
22 ਦੀ ਦੇ ਦਈਏ? ਕਰ ਦਿਓ, ਆਪ ਹੀ ਕਰ ਦਿਓ ਫਿਰ।
20 ਦੀ ਦੇ ਦਾਂਗੇ, ਹਾਂ ਨਾ ਉਹਦੇ ਵਿੱਚ ਛੋਟ ਹੀ ਕਰਾਂਗੇ ਜੀ।
ਅੱਛਾ ਵੀ ਠੀਕ ਹੈ ਜੀ, ਠੀਕ ਹੈ ਜੀ।
ਅਗਲੇ ਥਣ ਦੀ ਤਿਲ ਜੇ। ਹਾਂਜੀ, ਇਹ ਤਿੰਨੇ ਥਣ ਚੱਲਦੇ ਜੀ।
ਤਿੰਨ ਹੀ ਥਣ ਚੱਲਦੇ ਜੀ। ਆਹ ਤੋਕੜ ਗੱਭਣ ਜੇ?
ਇਹ ਤੋਕੜ ਗੱਭਣ ਜੀ, ਇਹ 5 ਮਹੀਨਿਆਂ ਦੀ, ਛੇਵਾਂ ਲੱਗਣ ਵਾਲਾ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਜੇ? ਅੱਛਾ
ਹਾਂਜੀ, 5 ਮਹੀਨਿਆਂ ਦੀ ਇੱਥੇ ਆਣ ਕੇ ਚੈੱਕ ਪਾਸ ਕਰਾਈ ਜੀ, ਪਰਸੋਂ ਆਈ ਸਾਡੇ ਕੋਲ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ?
ਦੁੱਧ ਵੀਰ ਜੀ ਉਹਨਾਂ ਘਰੋਂ ਅਸੀਂ 7 ਕਿਲੋ ਚੋ ਕੇ ਲਿਆਂਦਾ ਜੇ।
ਹਾਂਜੀ
ਇਹ ਬਾਂਹ ਪਾਈ, ਟੀਕਾ ਵੰਡ ਵੁੰਡ ਹੀ ਬੰਦ ਕੀਤਾ ਜੇ। ਹੁਣ ਜਿਹੜਾ ਪੱਕਾ ਦੁੱਧ ਹੋਊਗਾ ਨਾ 5 ਕਿਲੋ ਹੋਊਗਾ ਜੀ।
ਹਾਂਜੀ, 5 ਕਿਲੋ ਦੁੱਧ।
ਹਾਂਜੀ, 5 ਕਿਲੋ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਜਰਸੀ ਆ ਜਿਹੜੀ, ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਇਹ ਆ ਵੀ ਹੁਣ ਇਹਨੇ ਚਾਹ ਪਾਣੀ ਦਾ ਵੀ ਸਾਰੀ ਜਾਣਾ ਆ ਤੇ ਗਾਂ ਫੇਰ ਗਰਮੀਆਂ 'ਚ ਸੱਜਰ ਹੋ ਜਾਣਾ ਵਾ ਜੀ। ਆ ਜਾਓ, ਲੈ ਆਓ ਜੀ। ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਹੁਣ ਚਲੋ ਜਿਸ ਤਰ੍ਹਾਂ ਲਾ ਲਓ ਵੀ ਇਹਨੇ 2 ਮਹੀਨੇ ਤੋਂ ਦੁੱਧ ਦੇਣਾ ਹੀ ਹੋਰ, 2 ਦੇ ਦੇ 3 ਦੇ ਦੇ, ਜਿੰਨਾ ਚਿਰ ਸਟਾਲੇ ਹੈਗੇ ਓਨਾ ਚਿਰ ਦੇਣਾ, ਤੇ ਫਿਰ ਇਹਨੇ ਗਰਮੀਆਂ ਪਿਓਰ ਚ ਸੂਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਵੈੜ ਪਹਿਲਾ ਸੂਆ, ਦੂਸਰੇ ਸੂਏ ਸੂਣਾ ਜੀ।
ਤੇ ਹੈਗੀ ਵੀ ਵੈੜ ਆ ਅਜੇ, ਦੂਸਰਾ ਸੂਆ ਇਹਨੇ ਸੂਣਾ ਹੈ।
ਹਾਂਜੀ ਹਾਂਜੀ।
ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਇਹ ਦੇ ਦਈਏ ਵੀ 35 ਦੀ।
ਨਹੀਂ, 35,000 ਤੇ ਜ਼ਿਆਦਾ ਹੋ ਜਾਣਾ ਜੀ, ਆਪ ਹੀ ਕਰ ਦਿਓ।
ਚਲੋ ਦੱਸ ਦਿਓ ਜਿੰਨਾ ਦਿੰਦਾ, ਕਰ ਦਿਓ ਜਿੰਨੇ ਦੀ ਤੁਸੀਂ ਆਂਦੇ ਜੀ।
30 ਦੀ
ਦੇ ਦਾਂਗੇ, 30 ਦੀ ਦੇ ਦਾਂਗੇ, ਹੋਰ ਕੋਈ ਮਾਨਤਾਨ ਕਰ ਦਾਂਗੇ ਜਿਹੜਾ।
ਕਿੰਨਾ? ਆਪ ਜੈਸ ਨੋ ਕਰ ਦਿਓ ਬਿਲਕੁਲ।
ਵੀਰ ਜੀ ਹਾਂ ਨਾ 28,000 ਦੀ ਦੇ ਦਾਂਗੇ, ਦੇ ਦਾਂਗੇ 28,000।
ਅੱਛਾ, 28,000 ਦੀ, ਠੀਕ ਹੈ।
ਹਾਂਜੀ ਵੀਰ ਜੀ ਸੂਈਆਂ ਸਵਾਈਆਂ ਇੱਥੇ ਆਣ ਕੇ ਚਵਾਈ ਕਰਕੇ ਖੜਨ, ਤਸੱਲੀ ਕਰਕੇ ਆਪਣੀ ਖੜਨ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਤੇ ਤਸੱਲੀ ਕਰਕੇ ਫਿਰ, ਤਸੱਲੀ ਕਰਕੇ ਬਾਕੀ ਮਾਨਤਾਨ ਖੁੱਲ੍ਹੇ ਹੀ ਹੋਣਗੇ, ਕੋਈ ਫੋਨ ਲਾਵੇ ਇੱਕ ਵਾਰੀ, ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਖਰੀਦੋ ਜੀ ਪਸ਼ੂ।